ਚੰਡੀਗੜ੍ਹ ਭਾਰਤੀ ਜਨਤਾ ਪਾਰਟੀ ਦੇ ਆਫਿਸ ਦੇ ਬਾਹਰ ਖੜੇ ਹਾਂ। ਉੱਥੇ Sunil Jakhar ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ। ਸੰਕਲਪ ਪੱਤਰ ਜਿਹੜਾ ਖਾਸ ਕਰਕੇ ਇੱਕ ਬਣਾਉਣਾ ਹੈ, ਉਹਦੇ ਲਈ ਕੇਂਦਰੀ ਕਮੇਟੀ ਨੇ ਜਿਹੜਾ ਬਣਾਉਣਾ ਹੈ, ਉਹਦੇ ਲਈ ਉਹਨਾਂ ਨੇ ਅੱਜ ਇੱਥੋਂ ਵੈਨਾਂ ਤੋਰੀਆਂ ਨੇ। ਉਹਨਾਂ ਨੇ ਕਿਹਾ ਕਿ ਸੁਝਾਅ ਲੈਣ ਵਾਸਤੇ ਵੈਨਾਂ ਜਿਹੜੀਆਂ ਤੇਰਾਂ ਦੇ ਤੇਰਾਂ ਹਲਕੇ ਜਿਹੜੇ ਲੋਕ ਸਭਾ ਦੇ ਹੈਗੇ ਉਹਨਾਂ ਦੇ ਵਿੱਚ ਜਾਣਗੀਆਂ ਔਰ ਉੱਥੇ ਲੋਕਾਂ ਤੋਂ ਸੁਝਾਅ ਲਏ ਜਾਣਗੇ। ਸੁਝਾਅ ਪੇਟੀ ਨਾਲ ਲੱਗੀ ਹੋਏਗੀ। ਇਹ ਵੈਨਾਂ ਜਿਹੜੀਆਂ ਨੇ ਵੱਖ-ਵੱਖ ਹਲਕਿਆਂ ਦੇ ਵਿੱਚ ਦੋ ਦੋ ਵੈਨਾਂ ਜਿਹੜੀਆਂ ਤੋਰੀਆਂ ਜਾਣਗੀਆਂ। ਤੇਰਾਂ ਵਿਧਾਨ ਸਭਾ ਲੋਕ ਸਭਾ ਹਲਕਿਆਂ ਦੇ ਲਈ ਇਹ ਵੈਨਾਂ ਜਿਹੜੀਆਂ ਨੇ ਉਹ ਅੱਜ ਇੱਥੋਂ ਹਰੀ ਝੰਡੀ ਦਿੱਤੀ ਹੈ ਪ੍ਰਧਾਨ Sunil Jakhar ਨੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ। ਉਹਨਾਂ ਨੇ ਕਿਹਾ ਕਿ ਇਹ ਜਿਹੜੀਆਂ ਵੈਨਸ ਨੇ ਤਾਂ ਕਰਕੇ ਅਸੀਂ ਭੇਜ ਰਹੇ ਹਾਂ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਚਾਹੇ ਵਿਦਿਆਰਥੀ ਹੈ, ਚਾਹੇ EMPLOYEE ਹੈ, ਚਾਹੇ ਕੁਝ ਵੀ ਹੈ, ਪੰਜਾਬ ਦੇ ਸਾਰੇ ਦੇ ਸਾਰੇ ਜਨਤਾ ਸੁਜੈਸ਼ਨ ਦੇ ਕਿ ਉਹਨਾਂ ਨੂੰ ਕੀ ਕੀ ਚਾਹੀਦਾ ਹੈ। ਮੋਦੀ ਦੀ ਗਰੰਟੀ ਕਹਿੰਦੇ ਪਹਿਲੇ ਵੀ ਰੰਗ ਲਿਆਈ ਸੀਗੀ ਔਰ ਮੋਦੀ ਦੀਆਂ ਗਰੰਟੀਆਂ ਨੇ ਪਹਿਲੇ ਵੀ ਸਰਕਾਰ ਬਣਾਈ, ਮੋਦੀ ਨੂੰ ਪ੍ਰਧਾਨ ਮੰਤਰੀ ਦੇਸ਼ ਦਾ ਬਣਾਇਆ। ਅੱਜ ਵੀ ਅਸੀਂ ਸੰਕਲਪ ਪੱਤਰ ਬਣਾਉਣ ਤੋਂ ਪਹਿਲੇ ਲੋਕਾਂ ਤੋਂ ਪੁੱਛਾਂਗੇ, ਸੁਝਾਅ ਲਵਾਂਗੇ ਕਿ ਤੁਸੀਂ ਕੀ ਕੀ ਚਾਹੁੰਦੇ ਹੋ, ਕਿ ਤੁਹਾਡੇ ਲਈ ਕੀ ਕੀਤਾ ਜਾਏ। ਪੰਜਾਬ ਦੇ ਤੇਰਾਂ ਦੇ ਤੇਰਾਂ ਲੋਕ ਸਭਾ ਹਲਕਿਆਂ ਲਈ ਉਹਨਾਂ ਨੇ ਕਿਹਾ ਕਿ ਸਾਡੀ ਆਪਣੇ ਤੌਰ ਤੇ ਪੂਰੀ ਤਿਆਰੀ ਹੈ, ਐਸੇ ਕਰਕੇ ਅਸੀਂ ਜਿਹੜੇ ਹੈਗੇ ਆ ਸਾਰੇ ਦੇ ਸਾਰੇ ਸੁਝਾਅ ਪੇਟੀਆਂ ਲਾ ਕੇ ਗੱਡੀਆਂ ਅੱਜ ਹਰੀ ਝੰਡੀ ਦੇ ਕੇ ਤੋਰ ਰਹੇ ਹਾਂ। ਉਹਨਾਂ ਨੇ ਕਿਹਾ ਪੰਦਰਾਂ ਦਿਨ ਦੇ ਅੰਦਰ ਜਿਹੜੀ ਸੈਂਟਰਲ ਕਮੇਟੀ ਹੋਏਗੀ ਉਸ ਕਮੇਟੀ ਨੂੰ ਅਸੀਂ ਇਹ ਸਾਰੇ ਦੇ ਸਾਰੇ ਸੁਝਾਅ ਭੇਜਨੇ ਆ। ਉਹਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਡੈਫੀਨੇਟਲੀ ਮੋਦੀ ਸਰਕਾਰ ਜਿਹੜੀ ਹੈ, ਚਾਹੇ ਕਿਸਾਨ ਹੋਣ, ਚਾਹੇ ਹੋਰ ਕੋਈ ਵੀ ਸੈਕਸ਼ਨ ਹੋਏ ਸੁਸਾਇਟੀ ਦਾ, ਸਭ ਦੇ ਲਈ ਹੀ ਬਹੁਤ ਜ਼ਿਆਦਾ ਗੰਭੀਰ ਰੂਪ ਦੇ ਨਾਲ ਕੰਮ ਕਰ ਰਹੇ ਨੇ ਔਰ ਉਹਦੇ ਨਤੀਜੇ ਸਾਹਮਣੇ ਨੇ। ਭਾਰਤ ਜਿਹੜਾ ਹੈ ਉਹ ਲਗਾਤਾਰ ਪ੍ਰੋਗਰੈਸ ਕਰ ਰਿਹਾ। ਪਰ ਉਹਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜੀ ਅੱਜ ਮਹਿਲਾ ਦਿਵਸ ਤੇ ਵੀ ਉਹਨਾਂ ਨੇ ਗੈਸ ਸਿਲੰਡਰ ਦੇ ਲਈ ਸੌ ਰੁਪਏ ਦੀ ਜਿਹੜੀ ਕਟੌਤੀ ਕੀਤੀ ਹੈ, ਉਹਨਾਂ ਨੂੰ ਇੱਕ ਤੋਹਫਾ ਦਿੱਤਾ ਹੈ ਮਹਿਲਾਵਾਂ ਨੂੰ, ਉਹ ਵੀ ਇੱਕ ਬਹੁਤ ਵੱਡੀ ਤੇ ਵਧੀਆ ਗੱਲ ਹੈਗੀ ਹੈ। ਉਹਨਾਂ ਨੇ ਕਿਹਾ ਕਿ ਮਹਿਲਾਵਾਂ ਸਾਰੀਆਂ ਜਿੰਨੀਆਂ ਵੀ ਹੈਗੀਆਂ, ਇੰਟਰਨੈਸ਼ਨਲ ਕੌਮੀ ਜਿਹੜਾ ਮਹਿਲਾ ਦਿਵਸ ਹੈ ਉਸ ਤੇ ਉਹਨਾਂ ਨੇ ਵਧਾਈ ਵੀ ਦਿੱਤੀ, ਸ਼ਿਵਰਾਤਰੀ ਦੀਆਂ ਵਧਾਈਆਂ ਦਿੱਤੀਆਂ। ਪਰ ਉਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਚਾਹੇ ਔਰਤ ਜਿਹੜੀ ਹੈ ਮਹਿਲਾ, ਚਾਹੇ ਸਖਾ ਦੇ ਰੂਪ ਵਿੱਚ ਹੋਏ, ਚਾਹੇ ਉਹ ਦੋਸਤ ਦੇ ਰੂਪ ਦੇ ਵਿੱਚ ਹੋਵੇ, ਤੇ ਚਾਹੇ ਉਹ ਸੰਗਨੀ ਦੇ ਰੂਪ ਦੇ ਵਿੱਚ ਹੋਵੇ, ਚਾਹੇ ਉਹ ਭੈਣ ਦੇ ਰੂਪ ਹੋਵੇ, ਮਾਤਾ ਦੇ ਰੂਪ 'ਚ ਹੋਵੇ ਜਾਂ ਕਿਸੇ ਵੀ ਰਿਸ਼ਤੇ ਦੇ ਰੂਪ ਦੇ ਵਿੱਚ ਹੋਏ, ਉਹ ਹਮੇਸ਼ਾ ਹੀ ਆਦਰ ਸਨਮਾਨ ਸਤਿਕਾਰ ਦੇ ਲਾਇਕ ਹੁੰਦੀ ਹੈ ਔਰ ਇਹ ਸਾਡੇ ਗੁਰੂਆਂ ਪੀਰਾਂ ਨੇ ਵੀ ਆਪਣੀ ਬਾਣੀ ਵਿੱਚ ਕਿਹਾ। ਉਸ ਦੇ ਨਾਲ ਹੀ ਅੱਜ ਜਿਹੜਾ ਖਾਸ ਤੌਰ ਤੇ ਪ੍ਰੋਗਰਾਮ ਰੱਖਿਆ ਗਿਆ ਸੀ, ਪ੍ਰੈਸ ਕਾਨਫਰੰਸ ਰੱਖੀ ਗਈ ਸੀ, ਉਹਦੇ ਵਿੱਚ ਇਹ ਵੀ ਸਵਾਲ ਉੱਠੇ ਕਿ ਅਕਾਲੀ ਦਲ ਦੇ ਨਾਲ ਕੀ ਭਾਰਤੀ ਜਨਤਾ ਪਾਰਟੀ ਲੋਕ ਸਭਾ ਚੋਣਾਂ ਤੋਂ ਪਹਿਲੇ ਕੋਈ ਗਠਬੰਧਨ ਕਰੇਗੀ, ਕੋਈ ਗੱਠਜੋੜ ਚ ਆਏਗੀ, ਅਲਾਇੰਸ ਹੋਏਗਾ? ਤਾਂ ਖਾਸ ਤੌਰ ਤੇ Sunil Jakhar ਜਿਹੜੇ ਕਿ ਪ੍ਰਧਾਨ ਨੇ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਨੇ ਕਿਹਾ ਕਿ ਅਸੀਂ ਜਿਹੜੀਆਂ ਇਹ ਅੱਜ ਤਿਆਰੀਆਂ ਕੀਤੀਆਂ ਨੇ, ਜਿਹੜੇ ਅਸੀਂ ਸੁਝਾਅ ਪੇਟੀਆਂ ਤੋਰੀਆਂ ਨੇ ਵੱਖ-ਵੱਖ ਹਲਕਿਆਂ ਦੇ ਵਿੱਚ, ਲੋਕ ਸਭਾ ਹਲਕਿਆਂ ਦੇ ਵਿੱਚ ਤੇਰਾਂ ਦੇ ਤੇਰਾਂ, ਉੱਥੋਂ ਅਸੀਂ ਤੁਹਾਨੂੰ ਅੱਜ ਦੇ ਦਿਨ ਇਹੀ ਕਹਿ ਸਕਦੇ ਹਾਂ ਕਿ ਤਿਆਰੀ ਭਾਜਪਾ ਦੀ ਆਪਣੇ ਤੌਰ ਤੇ ਪੂਰੀ ਹੈ, ਪਰ ਆਉਣ ਵਾਲੇ ਟਾਈਮ ਦੇ ਵਿੱਚ ਕੀ ਹੋਏਗਾ ਜਾਂ ਕੇਂਦਰ ਕਿਸ ਤਰੀਕੇ ਦੀ ਜਿਹੜੀ ਕੇਂਦਰੀ ਇਕਾਈ ਹੈਗੀ ਹੈ ਭਾਰਤੀ ਜਨਤਾ ਪਾਰਟੀ ਦੀ, ਉਹ ਕਿਸ ਤਰੀਕੇ ਦਾ ਫੈਸਲਾ ਲੈਂਦੀ ਹੈ, ਉਹ ਤਾਂ ਹਜੇ ਭਵਿੱਖ ਦੀ ਗਰਭ ਦੇ ਵਿੱਚ ਹੈ, ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਪਰ ਹਾਲ ਫਿਲਹਾਲ ਦੇ ਲਈ ਭਾਰਤੀ ਜਨਤਾ ਪਾਰਟੀ ਪੱਬਾਂ ਭਾਰ ਹੋ ਕੇ ਲੋਕ ਸਭਾ ਦੀ ਤਿਆਰੀ ਪੂਰੇ ਤਰੀਕੇ ਨਾਲ ਵਿੱਢ ਰਹੀ ਹੈ।
लोगों की अपनी जो समस्या है, लोगों के जो सुझाव हैं, उनको इकट्ठा करके उसके बाद प्रधानमंत्री जी जो बात कहेंगे, क्योंकि जैसे कि टैगलाइन है बीजेपी की, मोदी जी के विश्वास के ऊपर जैसे जनता ने कहा है कि हम वादे नहीं हकीकत बुनते हैं, तो वो हकीकत बुनने के लिए लोगों के विचार लेके उसको किस तरह से गारंटी के रूप में इम्प्लीमेंट किया जाए, किस तरह से उसके लिए रिसोर्सेज मोबिलाइज किए जाएं, जिसको कार्यान्वित किया जा सके, लोगों के जीवन बेहतर बनाया जा सके, देश को विकसित और सशक्त बनाया जा सके, उसी गारंटी के लिए पहला कदम है। और मैं समझता हूँ इलेक्शंस का सबसे बड़ा महत्व ये है कि लोगों की आवाज़ सदन तक पहुँचे, लोकसभा में पहुँचे और उसको क्रियान्वित किया जा सके।
सर, ये कितने दिन- दिनों तक प्रोग्राम चलेगा, क्या टाइमिंग्स रहेंगी और लोग कैसे इसका इस्तेमाल?
दिन का पंद्रह दिनों तक हमारा टारगेट है कि पंद्रह दिन में सारी कॉन्स्टिट्यूंसीज में, अभी तो मात्र आठ और नौ वैन्स है, हम हर एक लोकसभा क्षेत्र के अंदर दो दो वैन जाएंगी, जो ज़्यादा से ज़्यादा लोगों से एसोसिएशंस जो हैं, बाकी जो जिस किस्म के भी इंटेलेक्चुअल सेल्स हैं, कॉलेजेस हैं, किसान हैं, नौजवान हैं, मजदूर वर्ग है, सबके सुझाव लेके ऊपर तक पहुंचाए जाएं ताकि एक संकल्प पत्र बनाया जा सके, उस संकल्प के जरिए देश को विकसित किया जा सके।
आज महिला दिवस पर प्रधानमंत्री नरेंद्र मोदी ने सौ रुपये गैस सिलेंडर सस्ता कम सस्ता किया, उस पर इलेक्शन स्टंट बताया जा रहा है कई पार्टी नेता।
देखिए, इलेक्शन स्टंट तो उस समय बताया गया था जब ऐतिहासिक एक बिल पास किया गया जिसके तहत तैंतीस फीसदी रिजर्वेशन लोकसभा के अंदर की गई। मैं समझता हूँ स्टंट बताने के लिए लोग स्टंट बताएंगे क्योंकि उनको सारी उम्र स्टंट करते हुए निकल गई, परंतु ये गारंटी है, ये एक संकल्प है जिसको लोगों के प्रति ये सौ रुपया जो कम किया गया है, ये लोगों को, गरीब आदमी को, मध्यम वर्ग के लिए एक बहुत बड़ी राहत के रूप में आएगी। और आज पंजाब में तो ख़ास तौर पे और बाकी सारी जगह, क्योंकि गुरु महाराज ने जिस तरह से महत्ता बताई है, सो क्यों मंदा आखिए जिन जम्मे राजान, उन महिलाओं को सत्कार, उनको नमन, वो माता के रूप में है, बहन के रूप में है, सखा के रूप में है और संगिनी के रूप में है, उन सबको आज मैं समझता हूँ। और साथ में आज शिवरात्रि के इस पावन दिन पे मैं समझता हूँ एक बहुत बड़ा उपहार प्रधानमंत्री ने देश को दिया है, देश की गृहिणी को दिया है। सौ रुपये जो सिलेंडर के कम किए हैं, गैस सिलेंडर के, उसके लिए भी मैं उनका धन्यवाद करता हूँ।
ਸੋ ਤੁਹਾਨੂੰ ਦੱਸ ਦਈਏ ਕਿ ਅੱਜ ਜਿਹੜੀ ਇੱਥੋਂ ਇੱਕ ਹਰੀ ਝੰਡੀ ਦਿੱਤੀ ਗਈ ਹੈ, ਵੈਨਾਂ ਤੋਰੀਆਂ ਗਈਆਂ, ਉਹਦੇ ਨਾਲ ਸੁਝਾਅ ਪੇਟੀਆਂ ਤੋਰੀਆਂ ਗਈਆਂ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਈਵਨ ਜਿਹੜੇ ਮੋਬਾਈਲ ਐਪ ਵੀ ਉਹਨਾਂ ਨੇ ਨੰਬਰ ਵੀ ਜਾਰੀ ਕੀਤਾ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਨਮੋ ਐਪ ਜਿਹੜੀ ਹੈ ਡਾਊਨਲੋਡ ਕਰਕੇ ਉੱਥੇ ਵੀ ਆਪਣੇ ਸੁਝਾਅ ਦਿੱਤੇ ਜਾ ਸਕਦੇ ਆ। ਤੇ ਇਸ ਤਰੀਕੇ ਦੇ ਨਾਲ ਦੇਖਿਆ ਜਾ ਸਕਦਾ ਕਿ ਪੰਜਾਬ ਦੇ ਵਿੱਚ ਵੀ Sunil Jakhar ਜਿਹੜੇ ਨੇ ਉਹ ਪ੍ਰਧਾਨ ਨੇ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਇਕਾਈ ਦੇ, ਤੇ ਉਸ ਦੇ ਨਾਲ ਹੀ ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਇੱਥੇ ਤਿਆਰੀਆਂ ਔਰ ਮੋਬਿਲਾਈਜ਼ ਕਰਨਾ ਸ਼ੁਰੂ ਕਰਤਾ। ਸਵਾਲ ਤਾਂ ਇਹ ਵੀ ਉੱਠੇ ਕਿ ਕੈਪਟਨ ਅਮਰਿੰਦਰ ਸਿੰਘ ਜਿਹੜੇ ਕਾਂਗਰਸ ਪਾਰਟੀ ਨੂੰ ਛੱਡ ਕੇ ਆਏ ਨੇ, ਉਹ ਕੋਈ ਨਾ ਕੋਈ ਭੂਮਿਕਾ ਬਣਾ ਰਹੇ, ਨਿਭਾ ਰਹੇ ਨੇ, ਬਣਾ ਰਹੇ ਨੇ ਕਿਸੇ ਨਾ ਕਿਸੇ ਤਰੀਕੇ ਦਾ ਗੱਠਜੋੜ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦਾ ਕਰਵਾਉਣ ਲਈ, ਕਿਉਂਕਿ ਪਰਨੀਤ ਕੌਰ ਜਿਹੜੀ ਉਹਨਾਂ ਦੇ ਧਰਮ ਪਤਨੀ ਨੇ, ਉਹਨਾਂ ਨੇ ਪਿਛਲੇ ਦਿਨੀ ਇੱਕ ਬਿਆਨ ਜਾਰੀ ਕੀਤਾ, ਇੱਕ ਟੀਵੀ ਚੈਨਲ ਦੇ ਅੱਗੇ ਆਪਣਾ ਇੱਕ ਸਟੇਟਮੈਂਟ ਦਿੱਤੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਜਿਹੜੇ ਸਾਬਕਾ ਮੁੱਖ ਮੰਤਰੀ ਤੇ ਇਸ ਟਾਈਮ ਉਹ ਭਾਰਤੀ ਜਨਤਾ ਪਾਰਟੀ ਦੇ ਲੀਡਰ ਨੇ, ਉਹਨਾਂ ਨੇ ਸ਼ੁਰੂਆਤ ਕੀਤੀ ਹੈ, ਉਹ ਕੋਸ਼ਿਸ਼ ਕਰ ਰਹੇ ਨੇ ਕਿ ਭਾਰਤੀ ਜਨਤਾ ਪਾਰਟੀ ਔਰ ਅਕਾਲੀ ਦਲ ਦਾ ਆਪਸ ਵਿੱਚ ਗੱਠਜੋੜ ਹੋ ਜਾਏ। ਪਰ ਉਸ ਨੂੰ ਦੇਖਦੇ ਹੋਏ ਵੀ ਖਾਸ ਤੌਰ ਤੇ ਇਹ ਵੀ ਸਵਾਲ ਕੀਤਾ ਗਿਆ ਕਿ Sunil Jakhar ਨੂੰ ਵੀ ਇਹ ਗੱਲ ਪਤਾ ਹੈਗੀ ਹੈ, ਉਹਨਾਂ ਨਾਲ ਵੀ ਸਲਾਹ ਮਸ਼ਵਰਾ ਅਮਰਿੰਦਰ ਸਿੰਘ ਨੇ ਕਿਤੇ ਨਾ ਕਿਤੇ ਕੀਤਾ, ਪਰ ਹਜੇ Sunil Jakhar ਨੇ ਇੱਕ ਗੱਲ ਸਾਫ਼ ਕਰ ਦਿੱਤੀ ਹੈ ਕਿ ਜੋ ਵੀ ਕੁਝ ਹੋਏਗਾ ਉਹ ਜੇ ਦੇਖਣ ਦੀ ਗੱਲ ਹੈ, ਪਰ ਜੇ ਵੱਡੇ ਕਿਸੇ ਨਾ ਕਿਸੇ ਟੀਚੇ ਦੇ ਲਈ ਜਾਂ ਕੋਈ ਚੰਗਾ ਕਰਨ ਲਈ, ਕਿਉਂਕਿ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਔਰ ਜਿਹੜੀ ਹੈਗੀ ਹੈ ਕਾਂਗਰਸ, ਉਹਨਾਂ ਦੇ ਆਪਸ 'ਚ ਜਿਹੜਾ ਹੱਥ ਮਿਲਾ ਲਏ ਆ, ਉਹ ਕੋਈ ਪੂਰੇ ਤਰੀਕੇ ਦੇ ਨਾਲ ਹੈਗੇ ਆ ਜਿਹੜੇ ਉਹ ਕੋਈ ਖਾਸ ਵਧੀਆ ਰੋਲ ਨਹੀਂ ਨਿਭਾ ਰਹੇ। ਔਰ ਖਾਸ ਕਰਕੇ ਜੇ ਪੰਜਾਬ ਦੀ ਗੱਲ ਕੀਤੀ ਜਾਏ ਤੇ ਉਹਨਾਂ ਨੇ ਕਿਹਾ ਕਿ ਮਿਲੀ ਭੁਗਤ ਦੇ ਨਾਲ ਵਖਰੇਵਾਂ ਵੀ ਦਿਖਾ ਰਹੇ ਹੈ, ਪਰ ਸਾਰਾ ਜਿਹੜਾ ਹੈ ਈਵਨ ਵਿਧਾਨ ਸਭਾ 'ਚ ਵੀ ਡਰਾਮਾ ਕਰਦੇ ਦਿਖਾਈ ਦਿੱਤੇ ਨੇ। ਇਸ ਕਰਕੇ ਉਹਨਾਂ ਨੇ ਕਿਹਾ ਕਿ ਜੇ ਕਿਸੇ ਵੱਡੇ ਟੀਚੇ ਲਈ ਜਾਂ ਕਿਸੇ ਪੰਜਾਬ ਦੇ ਹਿੱਤਾਂ ਦੇ ਲਈ ਜੇ ਭਾਰਤੀ ਜਨਤਾ ਪਾਰਟੀ ਅੱਗੇ ਕੋਈ ਕਦਮ ਚੁੱਕਦੀ ਹੈ ਤਾਂ ਉਹ ਆਉਣ ਵਾਲੇ ਟਾਈਮ ਦੀ ਗੱਲ ਹੈ, ਪਰ ਹਾਲ ਫਿਲਹਾਲ ਲਈ ਸਾਡੀ ਪੂਰੀ ਤਰ੍ਹਾਂ ਤਿਆਰੀ ਹੈ ਕਿ ਅਸੀਂ ਤੇਰਾਂ ਦੇ ਤੇਰਾਂ ਲੋਕ ਸਭਾ ਹਲਕਿਆਂ ਦੇ ਵਿੱਚ ਆਪਣੀਆਂ ਤਿਆਰੀਆਂ ਵਿੱਢੀਆਂ ਹੋਈਆਂ ਔਰ ਸੁਝਾਅ ਪੇਟੀ ਲਾ ਦਿੱਤੀ ਗਈ ਹੈ। ਲੋਕਾਂ ਨੂੰ ਕਹਿ ਦਿੱਤਾ ਗਿਆ ਹੈ, ਵੱਖ-ਵੱਖ ਸੈਕਸ਼ਨ ਦੇ ਲੋਕ ਆਪਣੀਆਂ ਆਪਣੀਆਂ ਮੰਗਾਂ ਤੇ ਸੁਝਾਅ ਜਿਹੜੇ ਆ ਭਾਰਤੀ ਜਨਤਾ ਪਾਰਟੀ ਦੇ ਡਾਊਨਲੋਡ ਕਰਕੇ ਐਪ ਜਾਂ ਫਿਰ ਸੁਝਾਅ ਪੇਟੀਆਂ ਔਰ ਜਾਂ ਜਿਹੜੇ ਇਹ ਵੈਨਸ ਜਾਣਗੇ ਉਹਦੇ ਥਰੂ ਰਜਿਸਟਰ ਕਰ ਸਕਦੇ ਆ। ਕੈਮਰਾ ਪਰਸਨ ਸਰਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।